ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ Brief punjab channel ਵਿੱਚ। ਤੋਂ ਪੰਜਾਬ ਦਾ ਲੋਕ ਗਾਇਕ ਮੁਹੰਮਦ ਸਦੀਕ ਉਹਨਾਂ ਚੋਣਵੇਂ ਕਲਾਕਾਰਾਂ ਵਿੱਚੋਂ ਆਉਂਦਾ ਹੈ ਜਿਨ੍ਹਾਂ ਨੇ ਕਰੀਬ 5 ਦਹਾਕਿਆਂ ਤੱਕ ਲੋਕਾਂ ਦੇ ਦਿਲਾਂ ਤੇ ਰਾਜ ਕੀਤਾ। ਉਮਰ ਦੇ 80 ਸਾਲ ਪਾਰ ਕਰ ਚੁੱਕੇ ਮੁਹੰਮਦ ਸਦੀਕ ਹਜੇ ਵੀ ਸਟੇਜ ਉੱਤੇ ਖੜ੍ਹ ਕੇ ਗਾਉਣ ਨੂੰ ਆਪਣਾ ਮਾਣ ਸਮਝਦੇ ਹਨ। ਪਿਛਲੇ ਕੁਝ ਸਮੇਂ ਤੋਂ ਉਹਨਾਂ ਨੇ ਸਿਆਸਤ ਨੂੰ ਅਪਣਾਇਆ ਹੈ, ਪਰ ਉਹਨਾਂ ਦਾ ਅੰਦਰਲਾ ਕਲਾਕਾਰ ਹਾਲੇ ਵੀ ਜਿਉਂਦਾ ਹੈ। ਅੱਜ ਦੀ ਵੀਡੀਓ ਵਿੱਚ ਆਪਾਂ ਗੱਲਬਾਤ ਕਰਾਂਗੇ ਮੁਹੰਮਦ ਸਦੀਕ ਦੀ ਜ਼ਿੰਦਗੀ ਦੇ ਬਾਰੇ, ਜਿਸ ਬਾਰੇ ਸੁਣ ਕੇ ਤੁਸੀਂ ਹੈਰਾਨ ਰਹਿ ਜਾਓਗੇ। ਸੋ ਸਭ ਤੋਂ ਪਹਿਲਾਂ ਤੁਹਾਨੂੰ ਬੇਨਤੀ ਹੈ ਕਿ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਿਓ ਅਤੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਆਓ ਅੱਜ ਦੀ ਆਪਣੀ ਜਾਣਕਾਰੀ ਅੱਗੇ ਸ਼ੁਰੂ ਕਰਦੇ ਹਾਂ। ਦੁਰਾਹੇ ਨੇੜੇ ਪਿੰਡ ਰਾਮਪੁਰ ਕਟਾਣੀ ਵਿੱਚ ਜੰਮੇ ਸਦੀਕ ਨੇ ਬਚਪਨ ਕੁੱਪ ਕਲਾਂ ਪਿੰਡ ਵਿੱਚ ਗੁਜ਼ਾਰਿਆ। ਆਪਣੇ ਬਚਪਨ ਦੇ ਘਰ ਨੂੰ ਯਾਦ ਕਰਦਿਆਂ ਮੁਹੰਮਦ ਸਦੀਕ ਕਹਿੰਦਾ ਕਿ ਕੱਚਾ ਉਹਨਾਂ ਦਾ ਕੋਠਾ ਸੀ, ਜਿਹੜਾ ਗਰਮੀਆਂ ਵਿੱਚ ਠੰਡਾ ਰਹਿੰਦਾ ਸੀ ਤੇ ਸਿਆਲਾਂ ਵਿੱਚ ਨਿੱਘਾ ਰਹਿੰਦਾ ਸੀ। ਗਰੀਬੀ ਉਹਨਾਂ ਦੇ ਘਰ ਵਿੱਚ ਜ਼ਰੂਰ ਸੀ, ਪਰ ਉਹ ਖੁਸ਼ ਰਹਿੰਦੇ ਸਨ। ਸਦੀਕ ਦਾ ਪਿਤਾ ਮਿਲਟਰੀ ਦੀ ਇੱਕ ਡਰਾਮਾ ਯੂਨਿਟ ਵਿੱਚ ਕੰਮ ਕਰਦਾ ਸੀ। ਬਚਪਨ ਵਿੱਚ ਸਦੀਕ ਨੂੰ 5 ਕੁ ਸਾਲ ਦੀ ਉਮਰ ਵਿੱਚ ਹੀ ਚੇਚਕ ਹੋ ਗਿਆ। ਉਹਨਾਂ ਬਾਰੇ ਸਦੀਕ ਦੱਸਦਾ ਹੈ ਕਿ ਜਦੋਂ ਤੱਕ ਮੈਂ ਠੀਕ ਨਾ ਹੋਇਆ ਤਾਂ ਮੇਰੀ ਮਾਂ ਰਾਤ ਨੂੰ ਸੌਂਦੀ ਨਹੀਂ ਹੁੰਦੀ ਸੀ ਤੇ ਸਾਰੀ ਰਾਤ ਅਰਦਾਸਾਂ ਕਰਦੀ ਰਹਿੰਦੀ ਸੀ। ਮੈਨੂੰ ਮਾਂ ਦੀ ਦੁਆ ਲੱਗੀ ਤੇ ਮੈਂ ਠੀਕ ਹੋ ਗਿਆ। 3 ਭਰਾ ਤੇ 3 ਭੈਣਾਂ ਵਿੱਚੋਂ ਸਦੀਕ ਸਭ ਤੋਂ ਵੱਡਾ ਹੈ। ਘਰ ਦੀ ਆਰਥਿਕ ਹਾਲਤ ਠੀਕ ਨਾ ਹੋਣ ਕਰਕੇ ਜ਼ਿੰਮੇਵਾਰੀ ਸਾਰੀ ਸਦੀਕ ਦੇ ਸਿਰ ਤੇ ਸੀ, ਜਿਸ ਕਰਕੇ ਉਹ 10ਵੀਂ ਤੱਕ ਦੀ ਪੜ੍ਹਾਈ ਵੀ ਪੂਰੀ ਨਾ ਕਰ ਸਕਿਆ ਤੇ ਜ਼ਿੰਮੇਵਾਰੀ ਹੋਣ ਕਰਕੇ ਇਸੇ ਕਾਰਨ ਛੋਟੀ ਉਮਰ ਵਿੱਚ ਹੀ ਉਸ ਨੂੰ ਨੌਕਰੀ ਕਰਨੀ ਪਈ। ਮੁਹੰਮਦ ਸਦੀਕ ਦਾ ਜਨਮ 1947 ਤੋਂ ਵੀ ਪਹਿਲਾਂ ਦਾ ਹੈ। ਅਸੀਂ ਉਹਨਾਂ ਤੋਂ ਜੇਕਰ ਪੁੱਛੀਏ ਕਿ ਉਹਨਾਂ ਨੂੰ ਵੰਡ ਦਾ ਵੇਲਾ ਯਾਦ ਹੈ ਤਾਂ ਇਸ ਬਾਰੇ ਮੁਹੰਮਦ ਸਦੀਕ ਦੱਸਦਾ ਕਿ ਰਾਮਪੁਰ ਪਿੰਡ ਵਿੱਚ ਮੁਸਲਮਾਨਾਂ ਦੇ ਕਈ ਘਰ ਸਨ ਜਿਨ੍ਹਾਂ ਨੂੰ ਵੱਢਿਆ ਟੁੱਕਿਆ ਜਾ ਰਿਹਾ ਸੀ। ਉਹਨਾਂ ਦੇ ਪਿੰਡ ਵਿੱਚ ਇੱਕ ਇਤਿਹਾਸਕ ਗੁਰਦੁਆਰਾ ਸੀ, ਜਿੱਥੋਂ ਦਾ ਸੰਤ ਭਗਵਾਨ ਸਿੰਘ ਆਸ-ਪਾਸ ਦੇ ਇਲਾਕੇ ਵਿੱਚ ਕਾਫੀ ਸਤਿਕਾਰ ਰੱਖਦਾ ਸੀ ਤੇ ਮੁਹੰਮਦ ਸਦੀਕ ਦਾ ਦਾਦਾ ਸੰਤ ਭਗਵਾਨ ਸਿੰਘ ਦੇ ਨਾਲ ਕੀਰਤਨ ਕਰਦਾ ਹੁੰਦਾ ਸੀ। ਜਦੋਂ ਸੰਤ ਭਗਵਾਨ ਸਿੰਘ ਨੂੰ ਪਤਾ ਲੱਗਾ ਕਿ ਕਤਲੇਆਮ ਉਹਨਾਂ ਦੇ ਪਿੰਡ ਤੱਕ ਪਹੁੰਚ ਚੁੱਕਿਆ, ਸੰਤ ਭਗਵਾਨ ਸਿੰਘ ਨੇ ਮੁਹੰਮਦ ਸਦੀਕ ਦੇ ਪਰਿਵਾਰ ਨੂੰ ਗੁਰਦੁਆਰੇ ਵਿੱਚ ਪਨਾਹ ਦਿੱਤੀ। ਉਸ ਵਕਤ ਮੁਹੰਮਦ ਸਦੀਕ ਅਤੇ ਉਸ ਦਾ ਪਰਿਵਾਰ 10-15 ਦਿਨਾਂ ਤੱਕ ਗੁਰਦੁਆਰੇ ਵਿੱਚ ਰਿਹਾ ਸੀ। ਮੁਹੰਮਦ ਸਦੀਕ ਦੱਸਦਾ ਹੈ ਕਿ ਸੰਨ 1951-52 ਵਿੱਚ ਇੱਕ ਵਾਰ ਉਹਨਾਂ ਦੇ ਪਿੰਡ ਕੁੱਪ ਕਲਾਂ ਵਿੱਚ ਪੈਪਸੂ ਦੇ ਮੁੱਖ ਮੰਤਰੀ ਬ੍ਰਿਜ ਭਾਨ ਆਏ ਸਨ ਅਤੇ ਪੰਚਾਇਤ ਨੇ ਸਦੀਕ ਨੂੰ ਉਹਨਾਂ ਸਾਹਮਣੇ ਗਾਉਣ ਲਈ ਖੜ੍ਹਾ ਕਰ ਦਿੱਤਾ। ਸਦੀਕ ਦੱਸਦਾ ਹੈ ਕਿ ਮੈਂ ਰਫੀ ਸਾਹਿਬ ਦਾ ਗੀਤ ਗਾਇਆ ਸੀ ਤੇ ਲੋਕਾਂ ਨੇ ਉਸ ਗੀਤ ਨੂੰ ਬਹੁਤ ਪਿਆਰ ਨਾਲ ਸੁਣਿਆ। ਮੁੱਖ ਮੰਤਰੀ ਵੀ ਭਾਵੁਕ ਹੋ ਗਿਆ। ਉਹਨਾਂ ਸਮਿਆਂ ਵਿੱਚ ਮੁੱਖ ਮੰਤਰੀ ਨੇ ਮੁਹੰਮਦ ਸਦੀਕ ਨੂੰ 100 ਰੁਪਈਆ ਇਨਾਮ ਦਿੱਤਾ ਸੀ। ਇਸ 100 ਰੁਪਏ ਨੇ ਹੀ ਮੁਹੰਮਦ ਸਦੀਕ ਦੀ ਜ਼ਿੰਦਗੀ ਬਦਲ ਦਿੱਤੀ ਸੀ। ਸਾਰੇ ਪਿੰਡ ਦੀਆਂ ਔਰਤਾਂ ਮੁਹੰਮਦ ਸਦੀਕ ਦੀ ਮਾਂ ਨੂੰ ਸਾਰੀ ਰਾਤ ਹੀ ਵਧਾਈ ਦਿੰਦੀਆਂ ਆਉਂਦੀਆਂ ਰਹੀਆਂ ਤੇ ਕਹਿੰਦੀਆਂ ਰਹੀਆਂ, "ਨੀ ਤੇਰਾ ਪੁੱਤ ਤਾਂ ਜੰਮਦਾ ਹੀ ਕਮਾਊ ਹੈ।" ਇਸ ਤੋਂ ਬਾਅਦ ਹੀ ਮੁਹੰਮਦ ਸਦੀਕ ਨੂੰ ਉਹਨਾਂ ਦੇ ਘਰ ਵਾਲਿਆਂ ਨੇ ਸੰਗੀਤ ਸਿੱਖਣ ਲਈ ਲਾਇਆ ਸੀ। ਸਦੀਕ ਦੱਸਦਾ ਹੈ ਕਿ ਉਹਨਾਂ ਦੇ ਪਿੰਡ ਕੁੱਪ ਕਲਾਂ ਵਿੱਚ ਉਸ ਵੇਲੇ ਸਕੂਲ ਨਾ ਹੋਣ ਕਰਕੇ ਉਹ ਗੁਰਦੁਆਰਾ ਸਾਹਿਬ ਵਿੱਚ ਹੀ ਦਰੱਖਤਾਂ ਹੇਠਾਂ ਬੈਠ ਕੇ ਪੜ੍ਹਦੇ ਸਨ। ਸਦੀਕ ਆਪਣੇ ਪ੍ਰਾਇਮਰੀ ਸਕੂਲ ਦੀ ਬਾਲ ਸਭਾ ਵਿੱਚ ਵੀ ਗਾਉਂਦਾ ਸੀ। ਸੰਗੀਤ ਸਿੱਖਣ ਲਈ ਪਟਿਆਲਾ ਘਰਾਣੇ ਦੇ ਖਾਨ ਬਾਕਰ ਹੁਸੈਨ ਕੋਲ ਉਹ ਮਲੇਰਕੋਟ ਚਲਿਆ ਜਾਂਦਾ ਹੈ। ਇਸ ਦੌਰਾਨ ਸਦੀਕ ਨੇ ਇੱਕ ਨਾਟਕ ਮੰਡਲੀ ਨਾਲ ਵੀ ਕੰਮ ਸ਼ੁਰੂ ਕੀਤਾ। ਉਹਨਾਂ ਨੇ 15 ਰੁਪਏ ਪ੍ਰਤੀ ਮਹੀਨੇ ਤੇ ਨੌਕਰੀ ਕੀਤੀ। ਇਸ ਤੋਂ ਬਾਅਦ ਉਸ ਨੇ ਲੋਕ ਸੰਪਰਕ ਵਿਭਾਗ ਵਿੱਚ ਨੌਕਰੀ ਵੀ ਕੀਤੀ। ਸਦੀਕ ਦੱਸਦਾ ਹੈ ਕਿ 6 ਕੁ ਸਾਲ ਨੌਕਰੀ ਕਰਨ ਤੋਂ ਬਾਅਦ ਸਾਲ 1966 ਵਿੱਚ ਮੇਰੇ ਇੱਕ ਅਫਸਰ ਨੇ ਮੈਨੂੰ ਸਲਾਹ ਦਿੱਤੀ ਕਿ ਨੌਕਰੀ ਛੱਡ ਕੇ ਤੂੰ ਗਾਇਕੀ ਨੂੰ ਸਮਾਂ ਦੇ। ਉਸ ਵਕਤ ਸਦੀਕ ਨੇ 5-6 ਮਹੀਨੇ ਦੀ ਛੁੱਟੀ ਲੈ ਕੇ ਗਾਇਕੀ ਵੱਲ ਧਿਆਨ ਦਿੱਤਾ। ਜਦੋਂ ਲੋਕ ਪਿਆਰ ਕਰਨ ਲੱਗੇ ਤਾਂ ਨੌਕਰੀ ਛੱਡ ਕੇ ਉਹ ਪ੍ਰੋਫੈਸ਼ਨਲ ਗਾਇਕੀ ਵੱਲ ਆ ਗਿਆ। ਮੁਹੰਮਦ ਸਦੀਕ ਕਹਿੰਦਾ ਹੈ ਕਿ ਪੰਜਾਬੀਆਂ ਨੇ ਮੈਨੂੰ ਮੇਰੇ ਪੇਸ਼ੇ ਕਰਕੇ ਇੰਨਾ ਪਿਆਰ ਦਿੱਤਾ ਕਿ ਜਦੋਂ ਮੈਨੂੰ ਪਾਰਟੀ ਨੇ ਟਿਕਟ ਦਿੱਤੀ ਤਾਂ ਇੱਕ ਵਾਰ ਲੋਕਾਂ ਨੇ ਵਿਧਾਇਕ ਬਣਾਇਆ ਤੇ ਇੱਕ ਵਾਰ ਐਮਪੀ ਬਣਾਇਆ। ਜਿਸ ਨਾਟਕ ਮੰਡਲੀ ਨਾਲ ਸਦੀਕ ਕੰਮ ਕਰਦਾ ਸੀ, ਉਹ ਪਿੰਡਾਂ ਕਸਬਿਆਂ ਵਿੱਚ ਧਾਰਮਿਕ ਅਤੇ ਕਿੱਸਿਆਂ ਦੇ ਆਧਾਰਿਤ ਨਾਟਕ ਕਰਨ ਜਾਂਦੀ, ਜਿਵੇਂ ਕਿ ਪੂਰਨ ਭਗਤ ਦਾ ਕਿੱਸਾ, ਸਰਵਣ ਕੁਮਾਰ, ਅਨੂਪ ਬਸੰਤ, ਰਾਜਾ ਹਰੀਸ਼ ਚੰਦਰ ਆਦਿ। ਪਿੰਡਾਂ ਵਿੱਚ ਜ਼ਿਆਦਾਤਰ ਰਾਮਲੀਲਾ ਹੀ ਕਰਦੇ ਸਨ। ਸਦੀਕ ਦੱਸਦਾ ਹੈ ਕਿ ਨਾਟਕ ਮੰਡਲੀ ਵੇਲੇ ਉੱਤਰ ਪ੍ਰਦੇਸ਼ ਤੋਂ ਆਏ ਬ੍ਰਾਹਮਣ ਭਾਈਚਾਰੇ ਦੇ ਲੋਕ ਸਨ। ਸੰਨ 1947 ਦਾ ਸਮਾਂ ਹਾਲੇ ਸਭ ਦੇ ਚੇਤਿਆਂ ਵਿੱਚ ਸੀ। ਕੋਈ ਇਤਰਾਜ਼ ਨਾ ਕਰੇ ਕਿ ਰਾਮਲੀਲਾ ਦੀ ਸਟੇਜ ਤੇ ਇੱਕ ਮੁਸਲਮਾਨ ਤੁਰਿਆ ਫਿਰਦਾ, ਇਸ ਲਈ ਉਹਨਾਂ ਸਾਰਿਆਂ ਨੇ ਮੁਹੰਮਦ ਸਦੀਕ ਦਾ ਨਾਂ ਬਦਲ ਕੇ ਸਤੀਸ਼ ਕੁਮਾਰ ਰੱਖ ਦਿੱਤਾ ਸੀ। ਤੁਸੀਂ ਸਾਰਿਆਂ ਨੇ ਮੁਹੰਮਦ ਸਦੀਕ ਨੂੰ ਤੂੰਬੀ ਵਜਾਉਂਦਿਆਂ ਹੀ ਦੇਖਿਆ ਹੋਵੇਗਾ, ਪਰ ਤੂੰਬੀ ਤੋਂ ਪਹਿਲਾਂ ਉਹ ਵਾਇਲਨ ਸਾਜ਼ ਵਜਾਉਂਦੇ ਸਨ। ਵਾਇਲਨ ਛੱਡ ਕੇ ਤੂੰਬੀ ਫੜਨ ਦਾ ਕਿੱਸਾ ਵੀ ਬੜਾ ਦਿਲਚਸਪ ਹੈ। ਮੁਹੰਮਦ ਸਦੀਕ ਦੱਸਦਾ ਹੈ ਕਿ ਲੋਕ ਸੰਪਰਕ ਵਿਭਾਗ ਵਿੱਚ ਉਹਨਾਂ ਦੀ ਤਨਖਾਹ 80 ਰੁਪਏ ਮਹੀਨਾ ਸੀ। ਚੀਨ ਨਾਲ ਜੰਗ ਵੇਲੇ ਮੁਲਕ ਨੂੰ ਜੰਗੀ ਸਮਾਨ ਲਈ ਸੋਨੇ ਚਾਂਦੀ ਦੀ ਲੋੜ ਪਈ ਤਾਂ ਸਰਕਾਰ ਦੇ ਨੁਮਾਇੰਦੇ ਲੋਕਾਂ ਕੋਲੋਂ ਸੋਨਾ ਇਕੱਠਾ ਕਰ ਰਹੇ ਸਨ। ਪੰਜਾਬ ਦੇ ਤਤਕਾਲੀ ਮੁੱਖ ਮੰਤਰੀ ਪ੍ਰਤਾਪ ਸਿੰਘ ਕੈਰੋਂ ਨੇ ਕੌਣੀਆਂ ਪਿੰਡ ਵਿੱਚ ਆਉਣਾ ਸੀ। ਉਹਨਾਂ ਦੱਸਿਆ ਕਿ ਮੇਰੀ ਡਿਊਟੀ ਹੁੰਦੀ ਸੀ ਕਿ ਉਲੀਕੇ ਪ੍ਰੋਗਰਾਮ ਬਾਰੇ ਲੋਕਾਂ ਵਿੱਚ ਪ੍ਰਚਾਰ ਕਰਾਂ। ਰਾਤ ਨੂੰ ਅਸੀਂ ਸੰਗੀਤ ਪ੍ਰੋਗਰਾਮ ਰੱਖਦੇ ਸਾਂ ਤਾਂ ਜੋ ਲੋਕ ਸੁਣਨ ਤੇ ਸਵੇਰੇ ਇੱਥੇ ਹੀ ਆ ਜਾਣ। ਮੈਂ ਉਦੋਂ ਵਾਇਲਨ ਵਜਾਉਂਦਾ ਹੁੰਦਾ ਸੀ। ਵਾਇਲਨ ਕੋਈ ਪੇਂਡੂ ਸਾਜ਼ ਨਹੀਂ ਸੀ, ਪਰ ਇੱਕ ਪ੍ਰੋਗਰਾਮ ਵਿੱਚ ਮੈਂ ਇੱਕ ਧੁਨ ਵਜਾਈ, ਲੋਕਾਂ ਨੇ ਬਹੁਤ ਪਿਆਰ ਨਾਲ ਸੁਣੀ। ਮੈਂ ਵੀ 10-15 ਮਿੰਟ ਵਜਾਉਂਦਾ ਰਿਹਾ। ਮੇਰੇ ਤੋਂ ਬਾਅਦ ਇੱਕ ਹੋਰ ਮੁੰਡੇ ਨੇ ਗਾਉਣਾ ਸੀ। ਉਸ ਨੇ ਸਿਲਵਰ ਦੀ ਗੜਵੀ ਵਿੱਚ ਇੱਕ ਲੱਕੜ ਜਿਹੀ ਫਸਾ ਕੇ ਤੂੰਬੀ ਬਣਾ ਕੇ ਗਾਇਆ। ਉਸ ਮੁੰਡੇ ਨੂੰ 25-26 ਰੁਪਈਏ ਇਨਾਮ ਵਿੱਚ ਹੋ ਗਏ।
ਮੈਂ ਤਾਂ ਉਦੋਂ ਬਹੁਤ ਗਰੀਬ ਵਿੱਚ ਜੀ ਰਿਹਾ ਸੀ। ਮੈਂ ਸੋਚੀ ਜਾਵਾਂ ਕਿ ਲੋੜ ਤਾਂ ਮੈਨੂੰ ਸੀ, ਮਿਲ ਇਹਨੂੰ ਗਏ। ਇਸ ਤੋਂ ਬਾਅਦ ਉਸਨੇ ਸਟੇਜ ਉੱਤੇ ਗੀਤ ਗਾਇਆ ਅਤੇ ਇੱਕ ਗੀਤ ਗਾ ਕੇ ਥੱਲੇ ਆ ਕੇ ਉਸਨੇ ਵਾਇਲਨ ਨੂੰ ਬਕਸੇ ਵਿੱਚ ਪਾ ਕੇ ਮੱਥਾ ਟੇਕ ਦਿੱਤਾ ਤੇ ਅਗਲੇ ਦਿਨ ਆਪਣੇ ਭਰਾ ਨੂੰ 10 ਰੁਪਈਏ ਦੇ ਕੇ ਤੂੰਬੀ ਲਿਆਉਣ ਲਈ ਕਿਹਾ। ਉਹ 4 ਰੁਪਈਏ ਦੀ ਤੂੰਬੀ ਖਰੀਦ ਕੇ ਲਿਆਇਆ, ਜੋ ਮੁਹੰਮਦ ਸਦੀਕ ਅੱਜ ਤੱਕ ਵਜਾ ਰਿਹਾ ਹੈ। ਮੁਹੰਮਦ ਸਦੀਕ ਨੇ ਬਹੁਤ ਲੰਮਾ ਸਮਾਂ ਬੀਬਾ ਰਣਜੀਤ ਕੌਰ ਨਾਲ ਗਾਇਆ। ਸਦੀਕ ਦੱਸਦਾ ਹੈ ਕਿ ਰਣਜੀਤ ਕੌਰ ਦੇ ਪਿਤਾ ਨੇ ਉਹਨਾਂ ਨੂੰ ਬਹੁਤ ਪਰਦੇ ਵਿੱਚ ਰੱਖਿਆ ਸੀ ਕਿ ਉਹਨਾਂ ਦੀ ਕਾਰ ਨੂੰ ਵੀ ਪਰਦੇ ਲੱਗੇ ਹੁੰਦੇ ਸਨ। ਜਦੋਂ ਉਹ ਪਰਦੇ ਵਿੱਚੋਂ ਉਤਰ ਕੇ ਆਪਣੀ ਬੈਠਕ ਵਿੱਚ ਚਲੇ ਜਾਣੇ ਤੇ ਚਾਹ ਪਿਆਉਣ ਵਾਲਿਆਂ ਨੂੰ ਵੀ ਬਾਹਰ ਤੋਂ ਹੀ ਸਮਾਨ ਫੜਾ ਦਿੰਦੇ ਸਨ। ਤਿਆਰ ਹੋ ਕੇ ਕਾਰ ਵਿੱਚ ਬੈਠ ਜਾਣਾ ਤੇ ਲੋਕਾਂ ਨੂੰ ਸਿੱਧਾ ਸਟੇਜ ਉੱਤੇ ਹੀ ਦੇਖਦੇ ਸਨ ਤੇ ਦੇਖ ਕੇ ਲੋਕ ਬੜੇ ਹੈਰਾਨ ਰਹਿ ਜਾਂਦੇ ਸਨ ਕਿ ਇਹ ਕੌਣ ਲੋਕ ਹਨ ਤੇ ਕਿੱਥੋਂ ਆਏ ਹਨ। ਸਦੀਕ ਦੱਸਦਾ ਹੈ ਕਿ ਰਣਜੀਤ ਕੌਰ ਦਾ ਪਿਤਾ ਅਜਿਹਾ ਇਸ ਲਈ ਕਰਦਾ ਸੀ ਤਾਂ ਕਿ ਸਟਾਰਡਮ ਬਣਿਆ ਰਹੇ। ਪੰਜਾਬ ਅੰਦਰ 1980ਵਿਆਂ ਤੋਂ ਲੈ ਕੇ 92-93 ਤੱਕ ਦੇ ਦੌਰ ਦੇ ਅਣਸੁਖਾਵੇਂ ਮਾਹੌਲ ਦਾ ਅਸਰ ਬਾਕੀ ਲੋਕਾਂ ਦੀ ਤਰ੍ਹਾਂ ਉਸ ਵਕਤ ਕਲਾਕਾਰਾਂ ਉੱਤੇ ਵੀ ਬਹੁਤ ਪਿਆ ਸੀ। ਮਾਹੌਲ ਠੀਕ ਕਰਨ ਦੀਆਂ ਸਰਕਾਰ ਦੀਆਂ ਕੋਸ਼ਿਸ਼ਾਂ ਵਿੱਚ ਕਲਾਕਾਰਾਂ ਨੂੰ ਵੀ ਸ਼ਾਮਲ ਕੀਤਾ ਗਿਆ ਸੀ। ਸਦੀਕ ਦੱਸਦਾ ਹੈ ਕਿ ਇੱਕ ਵਾਰ ਮੁੱਖ ਮੰਤਰੀ ਬੇਅੰਤ ਸਿੰਘ ਨੇ ਉਹਨਾਂ ਨੂੰ ਆਪਣੇ ਕੋਲ ਬੁਲਾ ਕੇ ਕਿਹਾ ਸੀ ਕਿ ਲੋਕ ਇਕੱਠੇ ਨਹੀਂ ਹੁੰਦੇ ਤੇ ਤੁਹਾਡੇ ਨਾਮ ਤੇ ਲੋਕ ਇਕੱਠੇ ਹੋ ਜਾਂਦੇ ਹਨ, ਤੁਸੀਂ ਸਟੇਜ ਲਾ ਲਿਆ ਕਰੋ ਤੇ ਅਸੀਂ ਉਹਨਾਂ ਦੇ ਨਾਲ ਜਾਣ ਲੱਗ ਪਏ। ਇਹ ਮਾਹੌਲ ਉਦੋਂ ਤੋਂ ਸ਼ੁਰੂ ਹੋਇਆ ਸੀ ਤੇ ਅੱਜ ਤੱਕ ਚੱਲ ਰਿਹਾ ਹੈ ਕਿ ਜਦੋਂ ਕਿਸੇ ਲੀਡਰ ਨੇ ਆਉਣਾ ਹੋਵੇ ਤੇ ਉੱਥੇ ਇੱਕ ਗਾਇਕ ਮੰਗਾਇਆ ਜਾਂਦਾ ਹੈ ਜੋ ਉੱਥੇ ਭੀੜ ਨੂੰ ਇਕੱਠਿਆਂ ਕਰਕੇ ਰੱਖਦਾ ਹੈ। ਮੁਹੰਮਦ ਸਦੀਕ ਕਾਂਗਰਸ ਦੀ ਟਿਕਟ ਤੋਂ ਇੱਕ ਵਾਰ ਵਿਧਾਇਕ ਬਣਿਆ ਤੇ ਹੁਣ ਮੌਜੂਦਾ ਸੰਸਦ ਮੈਂਬਰ ਹੈ। ਸਦੀਕ ਦੱਸਦਾ ਹੈ ਕਿ ਮੈਂ ਸਿਆਸਤ ਵਿੱਚ ਆਉਣਾ ਨਹੀਂ ਸੀ ਚਾਹੁੰਦਾ, ਪਰ ਕੈਪਟਨ ਅਮਰਿੰਦਰ ਸਿੰਘ ਨੇ ਪਤਾ ਨਹੀਂ ਕੀ ਸੋਚ ਕੇ 2007 ਵਿੱਚ ਭਦੌੜ ਤੋਂ ਉਹਨਾਂ ਨੂੰ ਟਿਕਟ ਦਵਾ ਦਿੱਤੀ, ਪਰ ਫਿਰ ਉਹਨਾਂ ਦੀ ਟਿਕਟ ਕਿਸੇ ਨੇ ਕਟਵਾ ਦਿੱਤੀ, ਪਰ ਫਿਰ ਉਹ ਢੇਰੀ ਢਾਹ ਕੇ ਬੈਠ ਗਿਆ। ਉਸ ਤੋਂ ਬਾਅਦ ਫਿਰ ਦੁਬਾਰਾ 2012 ਵਿੱਚ ਉਹਨਾਂ ਨੂੰ ਭਦੌੜ ਤੋਂ ਟਿਕਟ ਦਵਾਤੀ ਤੇ ਲੋਕਾਂ ਨੇ ਉਹਨੂੰ ਜਿਤਾ ਦਿੱਤਾ। ਸਾਲ 2019 ਵਿੱਚ ਕੈਪਟਨ ਨੇ ਉਹਨਾਂ ਨੂੰ ਐਮਪੀ ਦੀ ਟਿਕਟ ਦਵਾਈ ਤੇ ਉਹ ਫਿਰ ਐਮਪੀ ਜਿੱਤ ਗਿਆ। ਮੁਹੰਮਦ ਸਦੀਕ ਨੇ ਜ਼ਿੰਦਗੀ ਵਿੱਚ ਗੁਰਬਤ ਵੀ ਹੰਢਾਈ ਤੇ ਫਿਰ ਮਿਹਨਤ ਤੋਂ ਬਾਅਦ ਕਾਮਯਾਬੀ ਵੀ ਦਿਖ ਗਈ। ਸੋ ਦੋਸਤੋ, ਇਹ ਸੀ ਪੰਜਾਬੀ ਲੋਕ ਗਾਇਕ ਤੇ ਮੌਜੂਦਾ ਮੈਂਬਰ ਪਾਰਲੀਮੈਂਟ ਮੁਹੰਮਦ ਸਦੀਕ ਦੀ ਜ਼ਿੰਦਗੀ ਦਾ ਜੀਵਨਨਾਮਾ। ਵੀਡੀਓ ਪੂਰੀ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਇਸ ਵੀਡੀਓ ਸੰਬੰਧੀ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰਿਓ ਅਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਕਿਰਪਾ ਕਰਕੇ Brief punjab ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ।